ਮੁਰਗੇ ਮੁਰਗੀਆਂ ਦੋਨੇ ਹੀ ਨੇ ਭਾਈ।
ਆਂਡੇ ਵੇਚਤੇ ਇਹਨਾਂ ਦੇ ਕਹੇਗੇ ਹੁਣ?
ਆਂਡੇ ਹੈਗੇ ਕੁਛ, ਕੁਛ ਵਿਕ ਗਏ।
ਆਹ ਭਰ ਕੇ ਲਿਆਂਦਾ ਸੀ ਨਾ?
ਹਾਂ, ਭਰ ਕੇ ਲਿਆਂਦਾ ਸੀ। ਆਂਡੇ ਇੱਥੇ ਵੀ ਵਿੱਚ ਪਿੰਜਰੇ ਦੇਈ ਜਾਂਦੀਆਂ।
ਆਂਡਾ ਕਿੰਨੇ ਦਾ ਪੁੱਛਦਾ ਮੁੰਡਾ?
ਆਂਡਾ ਅਸੀਂ ਭਾਈ ਇਹ 100 ਦੇ 8 ਦਿੰਦੇ ਆ, 50 ਦੇ 4 ਦਿੰਦੇ ਆ, ਟਰੇ 350 ਦੀ ਦਿੰਦੇ ਆ।
ਟਰੇ 350 ਦੀ ਆ ਬਾਈ।
ਫਿਰ ਤਾਂ ਦੋ ਲੈ ਲਾਂਗੇ।
ਟਰੇਆਂ ਦੋ ਕਹਿੰਦੇ ਜੀ 250 ਦੀਆਂ।
ਟਰੇਆਂ ਭਾਵੇਂ ਦੋ ਲੈ ਲਓ, ਭਾਵੇਂ ਚਾਰ ਲੈ ਲਓ, ਰੇਟ ਇੱਕੋ ਹੀ ਹੈ।
ਰੇਟ ਇੱਕ ਹੀ ਆ।
ਚਾਹੇ ਮੇਰੇ ਮਤਲਬ ਘਰ ਦਾ ਗੁਆਂਢੀ ਆ ਜੇ, ਚਾਹੇ ਸਾਡੇ ਪਿੰਡ ਦਾ ਸਰਪੰਚ ਆ ਜੇ।
ਸੌ ਹੀ ਦਾ ਸਾਨੂੰ ਨਹੀਂ ਦਿੱਤੀਆਂ, ਨਾਲੇ ਵੀਡੀਓ ਬਣਾ ਕੇ ਜਾਂਦੇ ਆ।
ਹਾਂ ਬਿਲਕੁਲ, ਇਹਨਾਂ ਨੂੰ ਵੀ ਕੋਈ ਰਿਆਇਤ ਨਹੀਂ।
350 ਦੀ ਦਿੱਤੀ ਆ।
ਬਿਲਕੁਲ। ਆਹ ਵੇਖੋ, ਮੁਰਗਾ ਵੀ 500 ਦਾ ਤੇ Murgi ਵੀ 500 ਦੀ।
ਹਾਂ, ਕਿ ਮਰਜ਼ੀ ਲੈ ਜਾਓ।
ਜਿੰਨਾ ਚਿਰ ਆਂਡੇ ਦਿੰਦੀ ਆਂਡੇ ਖਾਓ।
ਆਂਡੇ ਜਮਾ ਪਿਓਰ ਨੇ ਦੇਸੀ।
ਹਾਂ, ਪਿਓਰ ਆਂਡੇ ਆ। ਉਦੋਂ ਬਾਅਦ ਭਾਈ ਜੇ ਮੀਟ ਦੇ ਸ਼ੌਕੀਨ ਹੋ ਤਾਂ ਉਹ ਖਾ ਲਓ, ਜਾਇਆ ਨਹੀਂ ਜਾਂਦੀ ਇਹ।
ਹਾਂ, ਬੱਕਰੀਆਂ ਹੈਗੀਆਂ ਜੀ ਫਿਰ ਫਾਰਮ 'ਚ?
ਬੱਕਰੀਆਂ ਹੈਗੀਆਂ, ਪਰ ਤੂੰ ਪਹਿਲਾਂ ਹੀ ਉਹਨਾਂ ਨੂੰ ਮਾੜਾ ਮਾਲ ਲੈ ਕੇ ਦਿੱਤਾ ਮੇਰੇ ਵਾਂਗੂ, ਤਾਂ ਫਿਰ ਉਹਨੇ ਵਿਕਣ ਗਈਆਂ ਕਿਵੇਂ? ਜਦੋਂ ਵਿੱਚੋਂ ਚੇਪੀ ਤਾਂ ਤੈਂ ਲਾਤੀ।
ਲਓ ਵੀ ਮਿੱਤਰੋ, ਆਪਾਂ ਪਹਿਲਾਂ ਵੀਡੀਓ ਬਣਾਈ ਸੀ ਇੱਕ ਦਿਨ ਫਾਰਮ ਦੀ ਮਾਸਟਰ ਜੀ ਦੇ, ਤੇ ਅੱਜ ਮੰਡੀ 'ਚ ਮਿਲੇ ਸੀ ਆਪਾਂ ਨੂੰ ਆਪਣੇ ਪੁਰਾਣੇ ਮਿੱਤਰ ਨੇ। ਤੇ ਅੱਜ ਮੁਰਗੇ ਲੈ ਕੇ ਆਏ ਹੋ ਜੀ ਇੱਥੇ ਕਿ ਮੁਰਗੀਆਂ ਵੀ ਨੇ ਨਾਲ?
ਮੁਰਗੇ ਮੁਰਗੀਆਂ ਦੋਨੇ ਹੀ ਨੇ ਭਾਈ।
ਦੋਨੇ ਨੇ ਜੀ।
ਹਾਂਜੀ।
ਆਂਡੇ ਵੇਚਤੇ ਇਹਨਾਂ ਦੇ ਕਹੇਗੇ ਹੁਣ?
ਆਂਡੇ ਹੈਗੇ ਕੁਛ, ਕੁਛ ਵਿਕ ਗਏ।
ਆਹ ਭਰ ਕੇ ਲਿਆਂਦਾ ਸੀ ਨਾ?
ਹਾਂ, ਭਰ ਕੇ ਲਿਆਂਦਾ ਸੀ। ਆਂਡੇ ਇੱਥੇ ਵੀ ਵਿੱਚ ਪਿੰਜਰੇ ਦੇਈ ਜਾਂਦੀਆਂ।
ਹਜੇ ਦੇਈ ਜਾਂਦੀਆਂ ਨੇ ਪਿੰਜਰੇ 'ਚ।
ਹਾਂ, ਸਾਰੀਆਂ ਮੁਰਗੀਆਂ ਆਂਡੇ ਦੇਣ
ਠੀਕ ਆ।
ਦੇਸੀ ਦੇ ਆ ਜੀ, ਦੇਸੀ ਦੇ ਇਹ।
ਵਾਲੀਆਂ।
ਕਿੰਨੇ ਦਾ ਆਂਡਾ, ਕਿੰਨੇ ਦਾ ਪੁੱਛਦਾ ਮੁੰਡਾ?
ਆਂਡਾ ਅਸੀਂ ਭਾਈ ਇਹ 100 ਦੇ 8 ਦਿੰਦੇ ਆ, 50 ਦੇ 4 ਦਿੰਦੇ ਆ, ਟਰੇ 350 ਦੀ ਦਿੰਦੇ ਆ।
ਟਰੇ 350 ਦੀ ਆ ਬਾਈ। ਭਰਦੀ ਇੱਕ ਟਰੇ ਹੈ।
ਇਹਨਾਂ ਦੇ ਜਮਾ ਦੇਸੀ ਦੀ ਆ, ਦੇਸੀ ਦੀ ਆ ਜਮਾ।
ਆਹ ਵੇਖ।
ਆਹ ਦੇ ਦੇਸੀ ਤੇਰੇ ਸਾਹਮਣੇ ਆ ਦੇਖ।
ਆਹ ਦੇਸੀ ਦੇ ਲਾਲ ਹਨ ਦੇ।
ਹਾਂ,
ਹਾਂ ਹਾਂ, ਭਰਦੀ ਇੱਕ।
ਤੇ ਮੁਰਗੀਆਂ ਨਹੀਂ ਵੇਚਦੇ?
ਮੁਰਗੀਆਂ ਵੇਚਦੇ ਆ,
ਮੁਰਗੀਆਂ ਵੀ ਵੇਚਾਂਗੇ,
ਕਿੰਨੇ ਦਿਨ ਇੱਕ Murgi?
500 ਦੀ Murgi ਦਿੰਦੇ ਆ ਭਾਈ। ਲਿਜਾਓ, ਆਂਡੇ ਖਾਓ,
ਲੈ ਕੇ ਜਾਣੀ ਦੇਖੋ ਬਾਈ।
ਡੇਲੀ ਆਂਡਾ ਖਾਓ,
ਆਂਡੇ ਲੈ ਕੇ
ਡੇਲੀ ਆਂਡਾ ਖਾਓ।
ਆਂਡੇ
ਬਾਕੀ ਆਏ ਆ
ਮੌਜ ਮਾਣੋ,
ਮੁੰਡੇ ਨੂੰ ਖਵਾਉਣੇ ਕਿਸੇ ਨਾਲ ਫੋਨ ਲਾਉਣਾ ਉਹਨੇ, ਬੱਚੇ ਕਢਾਉਣੇ ਆ, ਬੱਚੇ ਤਾਂ ਨਿਕਲਣਗੇ
ਬਿਲਕੁਲ
ਬੱਚਿਆਂ ਨੂੰ
ਵਧੀਆ।
ਬੱਚੇ ਨਿਕਲਣਗੇ।
ਖਵਾਓ।
ਬੱਚੇ ਵੀ ਨਿਕਲਣਗੇ ਆਂਡਿਆਂ ਚੋਂ।
ਆਂਡੇ ਮੁਰਗੇ ਛੱਡੇ ਹੋਏ ਆ ਨਾ ਵਿੱਚ, ਜਿਸ ਤਰ੍ਹਾਂ
ਹਾਂ, ਮੁਰਗਿਆਂ ਦਾ
ਨਾ ਮਾਸਟਰ ਜੀ,
ਯੂਨੀਵਰਸਿਟੀ ਰਿਕਮੈਂਡ ਕਰਦੀ ਹੈ।
Murgi ਲਿਜਾਓ,
ਫਿਰ ਇਹ ਆਪਾਂ Murgi farm ਕਦੋਂ ਸ਼ੁਰੂ ਕੀਤਾ ਸੀ ਜੀ?
ਡੇਲੀ ਆਂਡਾ ਖਾਓ, ਬੱਚਿਆਂ ਦਾ
ਹਾਂ ਮਾਸਟਰ ਜੀ,
ਹਾਂਜੀ, ਇਹ
ਮਨੋਰੰਜਨ ਬਣਾਓ।
Murgi farm ਕਦੋਂ ਸ਼ੁਰੂ ਕੀਤਾ ਜੀ ਆਪਾਂ?
Murgi farm ਤਾਂ ਮੈਂ
ਸਿੱਧਾ ਕਰ।
ਇੱਕ ਲੋਟ ਤਾਂ ਮੈਂ ਪਹਿਲਾਂ ਪਾਇਆ ਸੀ, ਉਹ ਮੈਂ ਮਹੀਨੇ ਦਾ ਕਰਕੇ ਵੇਚਤਾ ਸੀ। ਤੇ ਸੈਕਿੰਡ ਲੋਟ ਮੈਂ ਪਾਇਆ ਇਹ 2 ਜੁਲਾਈ ਨੂੰ,
ਅੱਛਾ,
ਲੈ ਲੂੰਗਾ 100 ਦੇ
24 ਨੂੰ।
24 ਨੂੰ।
100 ਦੇ 8।
ਤੇ 2 ਜੁਲਾਈ 24 ਨੂੰ ਪਾਇਆ।
ਹਾਂ,
ਅਸਲ 'ਚ ਇਹ ਲੇਟ ਪਾਇਆ, ਜਿਸ ਕਰਕੇ ਹੁਣ ਅਸੀਂ ਤਾਂ ਵੇਚ ਰਹੇ ਹਾਂ ਵੀ ਤਾਂ ਕਿ ਗਾਹਾਂ ਹੋਰ ਨਵੀਂ ਨਵੀਂ ਬਰੀਡ ਪਾਈਏ, ਨਵੇਂ ਪਾਲੀਏ।
ਨਵੀਂ ਪਾ ਦਈਏ, ਨਵੀਂ ਬਰੀਡ ਪਾਈਏ। ਹਾਂਜੀ,
250 ਦੀ ਦੇ ਦੇਗਾ, ਦੋ ਦੋ ਲੈ ਲਾਂਗੇ।
ਫਿਰ ਤਾਂ ਦੋ ਲੈ ਲਾਂਗੇ।
ਟਰੇਆਂ ਦੋ ਕਹਿੰਦੇ ਜੀ 250 ਦੀਆਂ।
ਟਰੇਆਂ ਭਾਵੇਂ ਦੋ ਲੈ ਲਓ, ਭਾਵੇਂ ਚਾਰ ਲੈ ਲਓ, ਰੇਟ ਇੱਕੋ ਹੀ ਹੈ।
ਰੇਟ ਇੱਕ ਹੀ ਆ।
ਚਾਹੇ ਚਾਹੇ ਮੇਰੇ ਪਿੰਡੋਂ ਆ ਜੇ, ਚਾਹੇ ਦੂਰੋਂ ਦੂਸਰੇ ਪਿੰਡੋਂ ਆ ਜੇ, ਚਾਹੇ ਰਾਜਸਥਾਨ ਚੋਂ ਆ ਜੇ।
ਆ ਗਿਆ ਮੁੰਡਾ ਹੁਣ ਭਰਾ ਦਿੰਦੇ ਅਸੀਂ ਤਾਂ। ਇਹਦਾ ਸਾਨੂੰ ਨਹੀਂ ਦਿੱਤੀਆਂ, ਨਾਲੇ ਵੀਡੀਓ ਬਣਾ ਕੇ ਜਾਂਦੇ ਆ।
ਹਾਂ ਬਿਲਕੁਲ, ਇਹਨਾਂ ਨੂੰ ਵੀ ਕੋਈ ਰਿਆਇਤ ਨਹੀਂ।
ਇਹ ਕੋਈ ਭਾਟੇ ਦਾਣੇ ਦਾ।
350 ਦੀ ਦਿੱਤੀ ਆ।
ਬਿਲਕੁਲ। ਆਹ ਵੇਖੋ, ਮੁਰਗਾ ਵੀ 500 ਦਾ ਤੇ Murgi ਵੀ 500 ਦੀ।
ਹਾਂ, ਕਿ ਮਰਜ਼ੀ ਲੈ ਜਾਓ।
ਕੋਈ ਭਾਟੇ ਦਾਣੇ ਦਾ ਕਰ ਰੱਖਿਆ।
ਜਿੰਨਾ ਚਿਰ ਆਂਡੇ ਦਿੰਦੀ, ਆਂਡੇ ਖਾਓ।
ਆਂਡੇ ਜਮਾ ਪਿਓਰ ਨੇ ਦੇਸੀ।
ਹਾਂ, ਪਿਓਰ ਆਂਡੇ ਆ। ਉਦੋਂ ਬਾਅਦ ਭਾਈ ਜੇ ਮੀਟ ਦੇ ਸ਼ੌਕੀਨ ਹੋ ਤਾਂ ਉਹ ਖਾ ਲਓ, ਜਾਇਆ ਨਹੀਂ ਜਾਂਦੀ ਇਹ।
ਹਾਂ, ਬੱਕਰੀਆਂ ਹੈਗੀਆਂ ਜੀ ਫਿਰ ਫਾਰਮ 'ਚ?
ਬੱਕਰੀਆਂ ਹੈਗੀਆਂ, ਪਰ ਉਹ ਨਾ ਦੱਸਣ ਯੋਗ ਗੱਲ ਹੀ ਹੈ।
ਹਾਂ। ਅੱਛਾ।
ਉਹ ਜਿਹੜਾ
ਹਾਂ
ਉਹ ਮੈਂ ਉਹਦੇ ਤੇ ਵਿਸ਼ਵਾਸ ਕਰਕੇ ਬੱਕਰੀਆਂ ਖਰੀਦ ਲਈਆਂ।
ਹਾਂ ਹਾਂ ਹਾਂ
ਉਹਨੂੰ ਮੈਂ ਕਿਹਾ ਸੀ ਵੀ ਭਾਈ ਜਿਹੋ ਜਿਹਾ ਤੂੰ ਮਾਲ ਭਰਦਾ ਆਪਦੇ ਫਾਰਮ ਵਾਸਤੇ, ਮੈਨੂੰ ਵੀ ਚੰਗੀਆਂ ਬੱਕਰੀਆਂ।
ਹਾਂ ਹਾਂ।
ਗਿਆ ਤਾਂ ਮੈਂ ਬਰਬਰੀ ਵਾਸਤੇ, ਉਹ ਕਹਿੰਦਾ ਬਰਬਰੀ ਮਿਲਦੀਆਂ ਨਹੀਂ, ਬੀਟਲ ਮਿਲਣਗੀਆਂ।
ਹੂੰ ਹੂੰ
ਮੈਂ ਕਿਹਾ ਚਲੋ ਕੋਈ ਗੱਲ ਨਹੀਂ, 1000 ਰੁਪਈਆ ਵਧੀਆ ਬੱਕਰੀ ਵਧੀਆ ਦੋ ਦੋ ਮੇਮਣੇ ਵਾਲੀ ਲੈ ਕੇ ਮੈਨੂੰ ਦੇ ਦੀ, ਅਤੇ ਜੇ ਪੱਠਾਂ ਲੈ ਕੇ ਦੇ ਚੰਗੀ ਨਸਲ ਦੀਆਂ ਤਾਂ 500 ਪ੍ਰਤੀ ਪੱਟ ਲੈ ਲਈ।
ਹੂੰ ਹੂੰ
ਪਰ ਉਹ ਜਦੋਂ ਪਹਿਲੀ ਵਾਰ ਮੇਰੇ ਕੋਲ ਲੈ ਕੇ ਆਇਆ, ਕੁਝ ਸਿਕਿਉਰਿਟੀ ਉਹਨੇ ਮੇਥੋਂ ਲੈ ਲਈ।
ਹੂੰ ਹੂੰ
ਮੈਂ ਉਹਦੇ ਗਿਆ ਸੀ ਫਾਰਮ 'ਤੇ, ਕਹਿੰਦਾ ਇੱਥੇ ਆਓ।
ਹੂੰ ਹੂੰ।
ਅਸੀਂ ਸਪੈਸ਼ਲੀ ਗਏ ਕਾਰ ਗੱਡੀ ਲੈ ਕੇ।
ਅੱਛਾ, ਠੀਕ ਹੈ।
ਚਲੋ ਉਹਦੇ ਨਾਲ ਮੈਂ ਕਿਹਾ ਵੀ ਚਲੋ ਵਿਸ਼ਵਾਸ ਕੋਈ ਚੀਜ਼ ਹੈ।
ਹਾਂ ਹਾਂ।
ਉਹਨੇ ਮੈਨੂੰ ਕਹਿੰਦਾ ਜੀ ਬਰਬਰੀ ਤਾਂ ਨਹੀਂ ਮਿਲਦੀਆਂ, ਬੀਟਲ ਮਿਲਣਗੀਆਂ।
ਹੂੰ ਹੂੰ।
ਕਹਿੰਦਾ ਪੰਜ ਮਿਲਦੀਆਂ।
ਅੱਛਾ।
ਫਿਰ ਮੈਂ ਵਾਰ ਵਾਰ ਗੱਡੀ ਦਾ ਕਿਰਾਇਆ ਪਾਉਣ ਦਾ ਕੀ ਫਾਇਦਾ, 10 ਹੀ ਲੈ ਆਈ।
ਹੂੰ।
ਉਹ ਪੀਰ ਗਾਹਾਂ ਢੇਰੀ ਖਰੀਦ ਲੈ ਆਇਆ, ਵਿੱਚ ਉਹ ਤਿੰਨ ਗੱਭਣਾਂ ਕਹਿ ਕੇ ਲੈ ਆਇਆ, ਕਹਿੰਦਾ ਗੱਭਣਾਂ ਹੈ।
ਅੱਛਾ। ਹਾਂ ਹਾਂ।
ਮੈਂ ਇਹ ਨਹੀਂ ਲਊਂਗਾ, ਬਾਕੀ ਇਹ ਤੇਰੀਆਂ ਮੈਂ ਫੰਡਰ ਗਿਣ ਕੇ ਲੈਂਦਾ, ਮੈਂ ਤਾਂ ਲੈਂਦਾ ਨਹੀਂ ਇਹ, ਇਹ ਤੇਰੀਆਂ ਵਾਪਸ ਹੋਣਗੀਆਂ।
ਠੀਕ ਹੈ।
ਚਲੋ ਉਹਨੇ ਵਾਪਸ ਲੈ ਲਈਆਂ।
ਹੂੰ
ਇੱਕ ਢੂਹੀ 'ਚ ਨੁਕਸ ਸੀ ਬੱਕਰੀ, ਉਹਨੂੰ ਮੈਂ ਵਾਪਸ ਕੀਤੀ। ਆ ਮੈਂ ਤੈਨੂੰ ਮੰਗੀ ਨਹੀਂ ਸੀ, ਤੇਰੇ ਫਾਰਮ 'ਤੇ ਸੀ, ਤੂੰ ਕਿਉਂ ਲੈ ਕੇ ਆਇਆ ਵੀ ਇਹ, ਆਪਦੀ ਵਾਪਸ ਲਿਜਾ।
ਹੂੰ ਹੂੰ। ਹਾਂ। ਹੂੰ।
ਇਹ ਕਹਿੰਦੇ ਪੈਸੇ ਮੈਂ ਹੁਣ ਨਹੀਂ ਦਿੰਦਾ, ਮਹੀਨੇ ਨੂੰ ਦਿਊ। ਕਿਹੜਾ ਮਹੀਨਾ? ਮੈਂ ਜਿੰਨੇ ਦੀ ਬੱਕਰੀ ਆਈ ਸੀ ਉਹਨੇ ਦੀ ਉਹਨੂੰ ਵਾਪਸ ਕਰਤੀ। ਮਹੀਨਾ ਉਹਦੀ ਸੇਵਾ ਕਰੀ ਗਿਆ, ਮੁੜ ਕੇ 4 ਮਹੀਨਿਆਂ ਬਾਅਦ ਮੈਥੋਂ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਉਹਦੇ।
ਅੱਛਾ।
ਮੈਨੂੰ ਮੈਂ ਵੀ ਇਹ ਕਹਿੰਦਾ ਜੀ ਵਧੀਆ ਪੱਠਾਂ ਮਿਲਦੀਆਂ। ਮੈਂ ਵੀ ਚੰਗੀ ਨਸਲ ਦੀਆਂ ਪੱਠਾਂ ਲਿਆ, ਚੱਲ ਮੈਂ ਪੱਠਾਂ ਪਾਲ ਲੂੰਗਾ। ਕੇਰਾਂ ਤਾਂ ਉਹਨੇ ਮੈਨੂੰ ਨੌ ਕੁ ਨਗ ਭੇਜਤੇ। ਚਲੋ ਉਹ ਜੋ ਵੀਡੀਓ ਫਲੈਸ਼ ਹੋਈ ਵੀ ਸੀ, ਉਹਨੇ ਦੱਸ ਪਾਤੀ ਆ ਕੇ ਇੱਧਰੋਂ ਬਰੇਟਾ ਸਾਈ ਦੇ ਉਹ ਬੰਦੇ ਆ ਕੇ ਮੈਥੋਂ ਲੈ ਗਏ।
ਹੂੰ ਹੂੰ। ਅੱਛਾ।
ਚਲੋ ਉਹਨਾਂ ਨੇ ਮੈਨੂੰ ਕੋਈ ਹਜ਼ਾਰ ਹਜ਼ਾਰ 15-1500 ਰੁਪਈਆ ਨਗਦ ਨਫਾ ਦੇਤਾ।
ਹਾਂ।
ਉਦੋਂ ਬਾਅਦ ਮੈਂ ਕਿਹਾ ਵੀ ਉਹ ਤਾਂ ਵਿਕ ਗਏ, ਚਲੋ ਕੋਈ ਗੱਲ ਨਹੀਂ, ਹੋਰ ਦੇਖ। ਹੋਰ 16 ਨਗ ਭੇਜਤੇ, ਵਿੱਚ ਕਚਰੂੰਡਾ ਭੇਜਤਾ।
ਹੂੰ।
ਪੰਜ ਚਾਰ ਤਾਂ ਚੰਗੀਆਂ ਜਿਹੀਆਂ ਭੇਜਤੀਆਂ। ਮੈਂ ਕਿਹਾ ਯਾਰ ਹਾਂ ਆ ਜੀ ਐਂ ਦਿਖਾਓ, ਆਹ ਦਿਖਾਓ। ਉਹ ਵੀਡੀਓ ਮੈਂ ਸੈਂਡ ਕੀਤੀ।
ਹਾਂ।
ਚਲੋ ਮੈਂ ਕਿਹਾ ਯਾਰ ਐਂ ਕਰ ਮਾਸੀ, ਜੇ ਥੋਥੋਂ ਨਹੀਂ ਵਿਕਦੀਆਂ ਤਾਂ ਮੈਨੂੰ ਵਾਪਸ ਭੇਜ ਦਿਓ।
ਹੂੰ।
ਵੀਡੀਓ ਰਾਹੀਂ ਵੀ ਆਹ ਚੁਣਵੀਆਂ।
ਹੂੰ।
ਚਲੋ ਉਹ ਭਾਈ ਪ੍ਰੋਫਿਟ ਨਾਲ ਵਿਕ ਗਈਆਂ। ਦੂਜੀਆਂ ਹੁਣ ਜੇ ਚੰਗਾ ਮੁੱਲ ਲਾਇਆ ਹੋਵੇ, ਠੀਕ ਮੁੱਲ ਲਾਇਆ ਹੋਵੇ, ਉਹ ਫਿਰ ਮੇਰੇ ਕੋਲੇ ਵਿਕਣਗੀਆਂ।
ਹੂੰ।
ਤੇ ਹੁਣ ਉਹ ਅਸਲ 'ਚ ਰੌਲਾ ਤਾਂ ਇਹ ਸੀ ਵੀ ਵਿੱਚੋਂ ਜਿਹੜਾ ਮੈਂ ਪ੍ਰੋਫਿਟ ਲੈਣਾ ਸੀ ਉਹ ਵਿੱਚੋਂ ਚੇਪੀ ਲਾ ਗਿਆ।
ਉਹ ਨਹੀਂ ਮਿਲਿਆ। ਬਸ।
ਫਿਰ ਮੈਂ ਉਹਨੂੰ ਕਿਹਾ ਮੈਂ ਕਚਰੂਡਰੇ ਤੇ ਕੀ ਕਰਾਉਣਾ?
ਹਾਂ।
ਉਹ ਕਹਿੰਦਾ ਵਾਪਸ ਭੇਜ ਦੇ।
ਹਾਂ।
ਉਹ ਵਾਪਸ ਭੇਜਿਆ। ਇਹਦਾ ਜੀ ਮਾਸਟਰ ਜੀ ਮੈਂ ਤੁਹਾਡੇ ਪੈਸੇ ਤਾਂ ਪੂਰੇ ਕਰੂੰਗਾ ਹੀ ਨਾ, ਪਰ ਤੁਸੀਂ ਮੈਨੂੰ ਭੇਜ ਦਿਓ, ਤੁਸੀਂ ਕੁਚਰੂੰਡਾ ਦੱਸ ਦਿਓ।
ਹਾਂ। ਹਾਂ। ਹਾਂ।
ਮੈਂ ਜਿਹੜੀ ਚੀਜ਼ ਠੀਕ ਕਰੂੰ ਮੈਂ ਠੀਕ ਕਹੂੰਗਾ, ਗਲਤ ਨੂੰ ਮੈਂ ਗਲਤ ਕਹੂੰ, ਮੇਰਾ ਸੁਭਾਅ ਹੈ।
ਹਾਂ, ਗਲਤ ਕਹਾਂਗੇ। ਠੀਕ ਹੈ।
ਨਾ ਮੈਂ ਠੱਗੀ ਠੋਰੀ ਦੇ ਪੱਖ 'ਚ ਹਾਂ, ਨਾ ਕੀਤੀ ਹੈ ਜ਼ਿੰਦਗੀ 'ਚ।
ਹੂੰ।
ਹੁਣ ਤਾਂ ਮੈਂ ਜਦੋਂ ਲਾਸਟ ਏਜ ਹੈ ਮੇਰਾ ਸਟੈਪ, ਹੁਣ ਤਾਂ ਕਰਨੀ ਕੀ ਹੈ।
ਹਾਂ, ਹੁਣ ਤਾਂ ਕਰਨੀ ਕੀ ਆ। ਹੂੰ।
ਉਹ ਪਰ ਭਲਿਆ ਮਾਨਸਾ, ਇਮਾਨਦਾਰੀ, ਇਮਾਨ ਕੋਈ ਚੀਜ਼ ਹੈ। ਮੈਂ ਉਹਨੂੰ ਕਿਹਾ ਇਹ ਗੱਲਾਂ ਤੇਰੇ ਵਾਸਤੇ ਠੀਕ ਨਹੀਂ ਹਨ।
ਹੂੰ।
ਜਦੋਂ ਕੋਈ ਬੰਦਾ ਵਿਸ਼ਵਾਸ ਕਰਦਾ ਹੈ, ਉਹ ਵਿਸ਼ਵਾਸ ਕੁਚਲਦਾ ਹੈ, ਤਾਂ ਉਹ ਕੋਈ ਸਿਆਣੀ ਗੱਲ ਨਹੀਂ ਹੈ।
ਹੂੰ। ਹੂੰ, ਨਾਲੇ ਦੁੱਖ ਲੱਗਦਾ, ਦੁੱਖ ਵੀ ਹੁੰਦਾ ਆਪ ਨੂੰ।
ਪਰ ਹੈਂ ਦੁੱਖ ਵੀ ਹੁੰਦਾ ਤੇ ਤੈਨੂੰ ਹੁਣ ਮੈਂ ਭੈੜਾ ਲੱਗਦਾ ਹੋਊਗਾ।
ਹੂੰ।
ਤੂੰ ਮਹਾ ਮੇਰੇ ਫਾਰਮ 'ਤੇ ਆ ਕੇ ਵੀਡੀਓ ਪਾਈ ਸੀ, ਮੈਂ ਤੈਨੂੰ ਸਾਰਾ ਕੁਛ ਡਿਟੇਲ 'ਚ ਕਿਹਾ ਸੀ, ਲੋਕਾਂ ਨੂੰ ਵੀ ਮੈਂ ਦੱਸਿਆ ਸੀ ਵੀ ਬਾਹਰ ਨਾ ਭੱਜੋ ਤੇ ਇੱਥੇ ਛੋਟੇ ਥੋੜ੍ਹੇ ਧੰਦੇ ਪੈਸੇ ਨਾਲ ਆਪਦਾ ਧੰਦਾ ਕਾਇਮ ਕਰੋ ਤੇ ਆਪਦੇ ਆਪਣੇ ਦੇਸ਼ 'ਚ ਰਹੋ, ਮਾਂ ਪਿਓ ਕੋਲੇ ਤਰੱਕੀ ਕਰੋ।
ਹੂੰ। ਹਾਂ। ਹੂੰ। ਹੂੰ। ਦੇਸ਼ 'ਚ ਰਹੋ, ਤਰੱਕੀ ਕਰੋ, ਹਨਾ। ਹੂੰ।
ਪਰ ਉਹ ਕਹਿੰਦਾ ਮੇਰਾ ਫਾਰਮ ਹੈ, ਮੈਂ ਵਿਕਵਾਊਂਗਾ, ਮੈਂ ਐਂ ਕਰੂੰਗਾ, ਵਾਹ ਕਰੂੰਗਾ।
ਹੂੰ।
ਮੇਰੇ ਨਾਲ ਵਾਅਦੇ ਕਰਕੇ ਉਹ ਤੋਂ ਬਾਅਦ ਮੈਥੋਂ ਉਹਨੇ ਪੈਸੇ ਹੋਰ ਵੱਧ ਫੜ ਲਏ। ਕਹਿੰਦੇ ਤੁਹਾਨੂੰ ਮੈਂ ਆਹ ਲੈ ਕੇ ਦੇਊਂ ਵਧੀਆ ਪੱਠਾ। ਉਹ ਜੀ ਮੈਨੂੰ ਜਦੋਂ ਪੈਸੇ ਐਡਵਾਂਸ ਵਾਗੇ ਤੇ ਮੈਂ ਉਹਨੂੰ ਕਿਹਾ ਵੀ ਚੱਲ ਜੇ ਤੂੰ ਨਹੀਂ ਐਂ ਕਰਨਾ ਮੇਰੇ ਨਾਲ, ਮੇਰੇ ਪੈਸੇ ਵਾਪਸ ਕਰ।
ਹੂੰ।
ਨਹੀਂ ਜੀ ਤੁਸੀਂ ਆ ਜਾਓ। ਉਹ ਜਦੋਂ ਮੈਂ ਕਿਸੇ ਦੇ ਹੋਰ ਕੈਂਪ 'ਚ ਖੜ੍ਹਾ ਸੀ, ਮੈਂ ਆਪਦੇ ਪਿੰਡ ਦੇ ਨੇੜੋਂ ਦਲਾਲ ਨੂੰ ਲੈ ਗਿਆ ਤੇ ਉਹਦੀ ਨਿਗਾਹ ਪੈ ਗਿਆ।
ਹੂੰ। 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 ਹੂੰ।
ਉਹਦੇ ਨਾਲ ਡਰਾਈਵਰ ਜਾਂਦਾ ਹੁੰਦਾ, ਉਹਨੇ ਕਿਹਾ ਜੀ ਮਾਸਟਰ ਉਹ ਖੜ੍ਹਾ ਹੈ।
ਹੂੰ।
ਮੈਨੂੰ ਕਹਿੰਦਾ ਮਾਸੀ ਉਰੇ ਆਓ।
ਹੂੰ।
ਮੈਂ ਕੀ ਗੱਲ? ਮੈਂ ਯਾਰ ਇਸ ਕੈਂਪ 'ਚ ਦੇਖ, ਤੰਬੂ ਥੱਲੇ ਕੋਈ ਪੱਠ ਦੇਖ ਆਪਾਂ।
ਹੂੰ। ਹੂੰ।
ਕਹਿੰਦਾ ਨਹੀਂ ਨਹੀਂ ਤੁਸੀਂ ਉਰੇ ਆਓ।
ਹੂੰ।
ਉਹ ਕਾਲਾ ਵਪਾਰੀ ਆ, ਉਹਦੀ ਟੈਂਟ ਸੀਗੀ ਪੱਠ।
ਠੀਕ ਹੈ ਜੀ।
ਚਲੋ ਮੈਨੂੰ ਪਾਸੇ ਸੱਦ ਲਿਆ, ਕਹਿੰਦਾ ਜੀ ਆਪਾਂ ਚੱਲਦੇ ਹਾਂ, ਆਓ ਗੱਡੀ 'ਚ ਬੈਠੋ।
ਹੂੰ। ਹੂੰ।
ਮੈਨੂੰ ਰਾਏਕੋਟ ਲੈ ਗਿਆ, ਜਿਹੜੀ ਕਿ ਕੁਛ ਇਹਨਾਂ ਵਪਾਰੀਆਂ ਨੇ ਉਹਨੂੰ ਚੇਪੀ ਲਾਈ ਸੀ।
<laughs> ਹਾਂ।
ਮੈਨੂੰ ਪਹਿਲਾਂ ਰਾਹ 'ਚ ਕਹਿੰਦਾ ਗਿਆ ਵੀ ਤੁਹਾਨੂੰ ਆਪਾਂ ਚੰਗੀਆਂ ਪੱਠਾਂ 11-11 ਹਜ਼ਾਰ ਤੱਕ ਲੈ ਲਾਂਗੇ।
ਹਾਂ। ਹਾਂ।
ਜਦੋਂ ਅਸੀਂ ਉੱਥੇ ਵਗ ਗਏ, ਦਿਖਾਈਆਂ, ਇੱਧਰ ਹੱਕਾ ਲਈਆਂ, ਇੱਧਰ ਕਰ ਲਈਆਂ, ਗਿੱਟ ਮਿੱਟ ਜੀ ਕਰਕੇ, ਇਹ ਤਾਂ ਜੀ ਵੱਧ ਮੰਗਦਾ ਹੈ।
ਹਾਂ। Valaiti TV ਆ ਬਈ। ਹਾਂ।
ਹਾਂ, ਇਹ ਤਾਂ ਵੱਧ ਮੰਗਦਾ। ਅਖੀਰ ਮੈਨੂੰ 13 ਤੇ ਲੈ ਗਿਆ, 500 ਉਹਦਾ ਹੋ ਗਿਆ, 13,500 ਨੂੰ ਹੋ ਗਈ, 13.5 ਹੋ ਗਈ, ਬਾਕੀ ਕਿਰਾਇਆ ਪੈ ਗਿਆ।
ਅੱਛਾ। ਹੂੰ। ਹੂੰ। ਕਿਰਾਇਆ ਪੈ ਗਿਆ ਬਾਕੀ।
ਮਤਲਬ 3,750 ਨੂੰ ਮੈਨੂੰ ਪੱਠ ਪੈ ਗਈ।
ਹੂੰ। ਅੱਛਾ।
ਹੁਣ ਮੈਂ ਸੋਚ ਲਿਆ ਵੀ ਇਹ ਤੋਂ ਪੈਸੇ ਕੱਢ ਲੂੰ, ਪਰ ਜਿਹੜੇ ਉਹਨੇ ਮੈਨੂੰ ਵਿਸ਼ਵਾਸ ਦਿਵਾਇਆ ਸੀ, ਮੈਂ ਜੀ ਕੀ ਕਰਾਂ ਮੇਰਾ, ਮੈਂ ਫਲਾਣੇ ਫਾਰਮ ਦੀਆਂ ਵੀ ਆਪ ਵਿਕਾਈਆਂ, ਮੈਂ ਧੋਖੇ ਦੀ ਵੀ ਆ, ਮੈਂ ਤੈਨੂੰ ਵਿਕਾਉਣ ਦੀ ਕੀ ਲੋੜ ਪੈ ਗਈ?
ਹਾਂ। ਹੂੰ
ਜਦੋਂ ਵੀਡੀਓ ਆਪਣਾ ਫਲੈਸ਼ ਹੋ ਗਈ, ਵਪਾਰੀ ਵਰਗ ਆਪਣੇ ਕੋਲੇ ਆਪ ਹੀ ਆਊਗਾ।
ਹੂੰ ਹੂੰ ਹੂੰ
ਪਰ ਤੂੰ ਪਹਿਲਾਂ ਹੀ ਉਹਨਾਂ ਨੂੰ ਮਾੜਾ ਮਾਲ ਲੈ ਕੇ ਦਿੱਤਾ ਮੇਰੇ ਵਾਂਗੂ, ਤਾਂ ਫਿਰ ਉਹਨੇ ਵਿਕਣ ਗਈਆਂ ਕਿਵੇਂ?
ਹੂੰ।
ਜਦੋਂ ਵਿੱਚੋਂ ਚੇਪੀ ਤਾਂ ਤੈਂ ਲਾਤੀ, ਤੇ ਖਾਣਾ ਹੀ ਨਹੀਂ ਵਿਕਦੀਆਂ ਹੁੰਦੀਆਂ।
ਸਹੀ ਗੱਲ ਆ ਜੀ। ਹੂੰ ਹੂੰ
ਤੂੰ ਫਿਰ ਇਹਦਾ ਮਤਲਬ ਇਹ ਹੈ ਮੇਰੇ ਨਾਲ ਨਹੀਂ। ਮੈਂ ਤਾਂ ਇਹ ਸੋਚਦਾ ਆਪਾਂ ਤਾਂ ਪੰਜਾਬ 'ਚ ਬੈਠੇ ਹਾਂ, ਨੇੜੇ ਬੈਠੇ ਹਾਂ, ਇੱਕ ਦੂਜੇ ਨੂੰ ਮਿਲ ਸਕਦੇ ਹਾਂ, ਪਰ ਜਿਹੜੇ ਬਾਹਰੋਂ ਤੂੰ ਮਾਲ ਭਰਦਾ ਹੈ, ਕੋਈ ਰਾਜਸਥਾਨ 'ਚੋਂ ਆ, ਯੂਪੀ 'ਚੋਂ ਆ, ਜਿੱਥੋਂ ਵੀ ਹੈ, ਉਹਨਾਂ ਵਪਾਰੀ ਤੈਨੂੰ ਉਸ ਪੈਸੇ ਸੈਂਡ ਕਰ ਦਿੰਦੇ ਆ ਤੇਰੇ ਵਿਸ਼ਵਾਸ 'ਤੇ।
ਹੂੰ ਹੂੰ
ਤੇਰਾ ਵਿਸ਼ਵਾਸ ਤਾਂ ਮੈਂ ਦੇਖ ਲਿਆ, ਤੂੰ ਉਹਨਾਂ ਨਾਲ ਕੀ ਕਰਦਾ ਹੋਵੇਗਾ ਨਾ ਦੂਰੋਂ ਤੇਰੇ ਨਾਲ ਉਹ ਇਸ ਤਰ੍ਹਾਂ ਦਾ ਆ ਕੇ ਬਹਿਸ ਕਰ ਸਕਦੇ ਆ।
ਹੂੰ
ਉਹ ਹਾਂ ਜੀ, ਬਾਹਰਲਾ ਪਾਰੀ ਤਾਂ ਫਿਰ ਇੱਕ ਦੋ ਵਾਰੀ ਉਹ ਦੇਖੂ,
ਹੂੰ
ਹਾਂ, ਸੋ ਇਹਨੇ ਭਾਈ ਮਸਲ ਵਿਸ਼ਵਾਸਘਾਤ ਹੋ ਗਿਆ।
ਬਿੰਦੇ ਬਿੰਦੇ ਨਹੀਂ ਦੇਖਦਾ ਅਗਲਾ, ਵਿਸ਼ਵਾਸਘਾਤ ਹੋ ਗਿਆ। ਹਾਂ
ਮੈਂ ਤਾਂ ਪੁੱਛਾਂ ਮੈਂ ਵੀ ਖਾਨ ਤੂੰ ਬਣ ਗਿਆ ਸ਼ੈਤਾਨ, ਹਾਈ ਸਰ ਨਹੀਂ ਰਿਹਾ ਇਨਸਾਨ, ਕਾਹਦੇ ਲਈ ਉੱਤੇ ਚਿੱਟੀ ਟੋਪੀ ਐ, ਤੇ ਉਹ
ਹੂੰ ਹੂੰ ਹੂੰ।
ਹਾਂ,
ਕਰਦਾ ਫਿਰਦਾ ਲੋਕਾਂ ਨਾਲ ਸੌਦੇ, ਜਦੋਂ ਨੀਤ ਤੇਰੀ ਖੋਟੀ।
ਆਏ ਆਏ, ਮਾਸਟਰ ਪੂਰਾ ਸ਼ਾਇਰ ਆ।
ਖੋਟੀ, ਸਹੀ ਗੱਲ।
ਫਿਰ ਆ ਮੁੰਡਾ ਪਿੰਡੋਂ ਆ ਜੀ ਆਪਣੇ?
ਹਾਂ, ਇਹ ਮੈਨੂੰ ਆਪਣਾ ਮੁੰਡਾ, ਇਹ ਆਪਣਾ ਬੱਕਰੀਆਂ ਵਗੈਰਾ ਸਾਂਭਦੇ ਆ।
ਅੱਛਾ, ਠੀਕ ਹੈ।
ਇਹਨਾਂ ਦਾ ਦੂਜਾ ਪਰਿਵਾਰ ਬੱਕਰੀਆਂ ਚਾਰਨ ਜਾਂਦੇ ਆ।
ਹਾਂ ਹਾਂ ਹੂੰ
ਤੇ ਚਲੋ ਇਹ ਹੁਣ ਮੁਰਗੇ ਮੁਰਗੀਆਂ ਨੂੰ ਖੁਰਾਕ, ਬੱਕਰੀਆਂ ਨੂੰ ਖੁਰਾਕ, ਇਹ ਸਾਂਭ ਸਫਾਈ ਕਰਦਾ।
ਹੂੰ। ਇਹ ਪਾਉਂਦਾ ਮੁੰਡਾ। ਫਿਰ ਇਹ ਕਿੰਨੇ ਕਿੰਨੇ weight ਕਿੰਨਾ ਹੋਊ ਜੀ ਇਹਨਾਂ ਦਾ, ਮੁਰਗੀਆਂ ਦਾ ਆਪਣੀਆਂ?
ਇਹ ਵੇਟ ਕੋਈ 2 ਕਿੱਲੋ ਦੀ Murgi ਹੈ, ਕੋਈ ਮੇਰਾ ਖਿਆਲ ਹੈ 150 ਗ੍ਰਾਮ ਉੱਤੇ ਵੀ ਹੋ ਸਕਦੀ, ਘੱਟ ਵੀ ਹੋ ਸਕਦੀ।
ਹੂੰ। ਘੱਟ ਵੀ ਹੋ ਸਕਦੀ ਆ।
ਹਾਂ, ਦਿਨੇ 500 ਦੀਆਂ।
ਦਿੰਨੇ 500 ਦੀਆਂ ਬਸ। ਹਾਂ,
ਚਾਹੇ ਮੇਰੇ ਮਤਲਬ ਘਰ ਦਾ ਗੁਆਂਢੀ ਆ ਜੇ, ਚਾਹੇ ਸਾਡੇ ਪਿੰਡ ਦਾ ਸਰਪੰਚ ਆ ਜੇ, ਉਹਨੂੰ ਵੀ
ਉਹਨੂੰ ਵੀ 500 ਦੀ ਦਵਾਂ।
ਦੋ ਤੁਹਾਡੀ ਤਾਂ ਮਾਸਟਰ ਜੀ 2 ਕਿੱਲੋ ਦੀ ਔਸਤ ਆ, 1.75 ਵੀ ਰਹਿ ਸਕਦੀ ਆ, 2.25 ਵੀ ਹੋ ਸਕਦੀ ਆ,
500 ਦੇ। ਹਾਂ, 2.25 ਵੀ ਹੋ ਸਕਦੀ ਹੈ।
ਹਾਂ,
ਜਾਣੀ 2 ਕਿੱਲੋ ਚ ਦੇ ਰਹੇ ਹੋ
ਸੋ ਮਤਲਬ ਮੁਰਗੀਆਂ ਠੀਕ ਹੈ।
ਮੁਰਗੀਆਂ ਠੀਕ ਨੇ।
ਤੇ ਇਹ ਤਾਂ ਮੈਂ ਹੁਣ ਤਾਂ ਹਾਂ
ਨਾ। ਮੁਰਗੀਆਂ ਤੁਹਾਡੀਆਂ ਵਧੀਆ ਨੇ, ਸੋਹਣੀਆਂ ਨੇ ਜੀ, ਆਂਡਾ ਵਧੀਆ ਦਿੰਦੀਆਂ ਨੇ,
ਪਰ ਤਾਂ ਇਹਦੇ ਵਿੱਚ ਵੀ ਆਂਡੇ ਦਿੱਤੇ ਹੋਣਗੇ ਹਨਾ ਜੀ?
ਹਾਂ, ਵਿੱਚ ਵੀ ਦਿੱਤੇ ਪਏ ਆ।
ਆਂਡੇ ਵੱਡੇ ਆ,
ਪਏ ਨੇ।
ਹਾਂ,
ਹਾਂ,
ਆਂਡੇ ਵੀ ਵੱਡੇ ਨੇ ਜੀ।
ਵੱਡੇ ਆ,
ਆਂਡੇ ਆ ਦੇਖੋ ਆਂਡੇ।
ਹਾਂ, ਆਂਡੇ ਵੱਡੇ ਦਿੰਦੀਆਂ ਨੇ,
ਆਂਡਾ ਵੱਡਾ ਸਾਈਜ਼ ਹੈ, ਠੀਕ ਹੈ।
ਹੂੰ।
ਵੱਡਾ ਸਾਈਜ਼ ਹੈ ਜੀ।
ਇਹ ਬਰੀਡ ਕਿਹੜੀ ਆ?
ਇਹ RIR ਹੈ ਤੇ ਵਿੱਚ ਬਲੈਕ ਐਕਸਟਰਾ
RIR। ਠੀਕ ਹੈ ਜੀ।
RIR।
Loop ਹੈ, ਉਹ ਵੀ ਹੈਗੀ ਹੈ।
ਉਹ ਵੀ ਹੈਗੀ ਆਪਣੇ ਕੋਲ। ਠੀਕ ਹੈ, ਦੋਨੇ ਨੇ ਬਰੀਡਾਂ ਦਾ।
ਹਾਂ, ਜਿਹੜੇ ਚਾਹਵਾਨ ਸੱਜਣ ਹੈ ਮੇਰੇ ਪਿੰਡ ਵਾਲਾ ਵਾਲੀ ਮੇਰੇ ਫਾਰਮ ਤੋਂ ਵੀ ਲਿਜਾ ਸਕਦੇ ਆ।
ਹੂੰ ਹੂੰ। ਨੰਬਰ ਬੋਲ ਦਿਓ ਜੀ।
ਨੰਬਰ ਮੇਰਾ ਹੈਗਾ 98776 14032। ਮੇਰਾ ਜਿਹੜਾ ਐਡਰੈਸ ਹੈ ਪਿੰਡ ਬਾਲਿਆਂ ਵਾਲੀ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ। ਪਿੰਡ ਦਾ ਜਿਹੜਾ ਐਡਰੈਸ ਹੈ ਉਹ ਨੇੜੇ ਗਊਸ਼ਾਲਾ, ਮੌੜ ਰੋਡ।
ਠੀਕ ਆ ਜੀ। ਲਓ ਜੀ ਬਾਈ, ਨੰਬਰ ਆਪਾਂ ਸਕਰੀਨ ਤੇ ਦਵਾਂਗੇ, ਮਾਸਟਰ ਜੀ ਨਾਲ ਸੰਪਰਕ ਕਰ ਲਿਓ ਜਿਨ੍ਹਾਂ ਨੇ ਮੁਰਗੀਆਂ ਮੁਰਗੇ ਲੈਣੇ ਹੋਣ, ਆਂਡੇ ਲੈਣੇ ਹੋਣ, ਬੱਕਰੀਆਂ ਵੀ ਹੈ ਨਾ ਜੀ?
ਬੱਕਰੀਆਂ ਵੀ ਵੇਚਣਗੇ।
ਬੱਕਰੀਆਂ ਵੀ ਵੇਚਣਗੇ ਤੇ ਬਾਈ ਸੰਪਰਕ ਕਰ ਲਿਓ। ਠੀਕ ਹੈ ਜੀ ਮਾਸਟਰ ਜੀ, ਧੰਨਵਾਦ ਜੀ।
ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਠੀਕ ਹੈ।